ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਲਈ ਵਹਿੜ ਲੈ ਕੇ ਆਏ ਹਾਂ, ਦੂਜਾ ਸੂਆ, ਤਾਜੀ ਸੂਈ ਵਹਿੜ, ਪਿੱਛੇ ਵੱਛਾ, ਤੀਜਾ ਦਿਨ ਹੋ ਗਿਆ ਸੂਈ ਨੂੰ। ਦੁੱਧ ਇਸ ਟਾਈਮ ਵਹਿੜ ਥੱਲੇ 10 ਕਿਲੋ ਤਿਆਰ ਆ, ਬੌਲਾ ਹੀ ਆ, ਪਾਟ ਦਾ ਦੁੱਧ ਹਜੇ। ਤੇ ਥਣ ਲੇਵੇ ਦੀ ਤੁਸੀਂ ਦੇਖ ਕੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਥਣ ਲੱਗਾ ਹੱਥੀਂ ਚਵਾਈ ਵਾਲਾ, ਸੀਲ ਠੰਡੀ ਫੁੱਲ ਆ ਜੀ। 10 ਕਿਲੋ ਦੁੱਧ ਇਸ ਟਾਈਮ ਤਿਆਰ ਆ। ਲੇਵੇ ਦੀ ਬਣਤਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਅਡਰ ਆ ਵਹਿੜ ਦਾ। ਬਾਕੀ ਫੇਸ ਕੁਆਲਿਟੀ ਦੇਖ ਕੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਆ, ਬਾਡੀ ਸਟਰਕਚਰ ਵੀ ਚੰਗਾ, ਚੰਗੀ ਚਮਕ ਆ ਤੇ ਚੰਗੇ ਵਜਨ ਵਾਲੀ ਵਹਿੜ ਆ, ਕੋਈ ਲਿੱਸੀ ਨਹੀਂ ਗੀ, ਪਿੱਛੇ ਵੱਛਾ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਸੰਪਰਕ ਕਰ ਸਕਦੇ ਹੋ, ਨੰਬਰ ਆਪਾਂ ਬੋਲ ਦਿੰਨੇ ਆ 7657786834, 7657786834, ਇਸ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਹੈਗਾ ਜੀ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਤਲਵੰਡੀ ਭਾਈ ਸੰਦਾਂ ਵਾਲੀ। ਬਾਕੀ ਚਾਰੂ ਚੂਰੂ ਚੰਗੀ ਆ ਵਹਿੜ, ਚੰਗਾ ਦੁੱਧ ਦੇ ਦੂ, 14-15 ਕਿਲੋ ਖੁੱਲ੍ਹਾ ਦੁੱਧ ਵਹਿੜ ਨੇ ਚਵਾ ਦੇਣਾ। ਹੋਰ ਜਾਣਕਾਰੀ ਲਈ ਸੰਪਰਕ ਕਰਕੇ ਤੁਸੀਂ ਪੁੱਛ ਸਕਦੇ ਹੋ। ਘਰੇ ਦੁੱਧ ਪੀਣ ਨੂੰ ਵਹਿੜ ਬਹੁਤ ਚੰਗੀ, ਸੀਲ ਠੰਡੀ ਹੈ ਜੀ। ਤੇ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ। ਜਲਦ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ।